ਲੋਟਰੀ ਦੇ ਵਿੱਚ ਇੱਕ ਨਵਾਂ ਫਰੋਡ ਸਾਹਮਣੇ ਆਇਆ ਹੈ। ਦੱਸ ਦਈਏ ਕਿ ਅ, ਲੋਕ ਹੈ ਜੋ ਅਕਸਰ ਆਨਲਾਈਨ ਲੋਟਰੀ ਦੀ ਗੱਲ ਕਰਦੇ ਨੇ, ਆਨਲਾਈਨ ਲੋਟਰੀ ਖਰੀਦਣ ਦੇ ਬਾਰੇ ਅਕਸਰ ਜਾਣਕਾਰੀ ਹੈ ਜੋ ਜੁਟਾਉਣ ਦੀ ਕੋਸ਼ਿਸ਼ ਕਰਦੇ ਨੇ। ਇਸ ਦੌਰਾਨ ਲੋਕ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ। ਅਜਿਹੇ ਲੋਕਾਂ ਨੂੰ ਸਾਵਧਾਨ ਰਹਿਣ ਲਈ ਕਿਹਾ ਜਾਂਦਾ ਹੈ, ਪਰ ਕਿਤੇ ਨਾ ਕਿਤੇ ਲੋਕ ਆਪਣੀ ਅਣਗਹਿਲੀ ਦੇ ਚੱਕਰਾਂ ਦੇ ਵਿੱਚ ਅ, ਜੋ ਠੱਗੀ ਕਰਵਾ ਬੈਠਦੇ ਨੇ, ਯਾਨੀ ਕਿ ਆਪਣੇ ਪੈਸੇ ਗਵਾ ਬੈਠਦੇ ਨੇ। ਸੋ ਅਜਿਹੀਆਂ ਕਈ ਘਟਨਾਵਾਂ ਵਾਪਰ ਰਹੀਆਂ ਨੇ ਜਿਸ ਦੇ ਵਿੱਚ ਕਿ ਲੋਟਰੀ ਦੇ ਨਾਮ ਤੇ ਲੋਕਾਂ ਦੇ ਨਾਲ ਠੱਗੀ ਕੀਤੀ ਜਾ ਰਹੀ ਹੈ, ਔਰ ਇਹ ਠੱਗੀ ਕਿਸ ਤਰ੍ਹਾਂ ਕੀਤੀ ਜਾ ਰਹੀ ਹੈ, ਇਸ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਤਾਂ ਕਿ ਤੁਸੀਂ ਇਸ ਤਰ੍ਹਾਂ ਦੇ ਅ, ਜੋ ਮਾਮਲੇ ਨੇ ਉਹਨਾਂ ਤੋਂ ਬਚ ਸਕੋ, ਅਜਿਹੀਆਂ ਠੱਗੀਆਂ ਤੋਂ ਤੁਸੀਂ ਆਪਣਾ ਬਚਾਅ ਕਰ ਸਕੋ। ਸੋ ਇਹ ਪੂਰੀ ਘਟਨਾ ਕਿੱਦਾਂ ਵਾਪਰਦੀ ਹੈ ਕਿ ਠੱਗੀ ਕਿਸ ਤਰ੍ਹਾਂ ਕੀਤੀ ਜਾਂਦੀ ਹੈ। ਅਕਸਰ ਇਹ ਕਈ ਵੱਡੇ ਡਰਾ ਆਉਂਦੇ ਨੇ ਜਿਨ੍ਹਾਂ ਦੀ ਟਿਕਟਾਂ ਲੋਕ ਖਰੀਦਣੀਆਂ ਪਸੰਦ ਕਰਦੇ ਨੇ, ਔਰ ਇਹਨਾਂ ਟਿਕਟਾਂ ਨੂੰ ਖਰੀਦਣ ਦੇ ਲਈ ਕਈ ਵਾਰ ਅ, ਦੂਜੇ ਸੂਬਿਆਂ ਤੋਂ, ਜਿਵੇਂ ਕਿ ਪੰਜਾਬ ਦੀ ਲੋਟਰੀ ਹੈ ਪੰਜਾਬ ਦੇ ਬਾਹਰਲੇ ਸੂਬਿਆਂ ਤੋਂ, ਜਾਂ ਫਿਰ ਬਾਹਰਲੇ ਸੂਬਿਆਂ ਦੀ ਲੋਟਰੀ ਪੰਜਾਬ ਦੇ ਵਿੱਚ, ਵੱਖ-ਵੱਖ ਸੂਬਿਆਂ ਦੀ ਲੋਟਰੀ ਅ, ਦੂਸਰੇ ਸੂਬਿਆਂ ਦੇ ਲੋਕ ਅਕਸਰ ਖਰੀਦਣੀ ਪਸੰਦ ਕਰਦੇ ਨੇ। ਸੋ ਇਸ ਦੌਰਾਨ ਕੀ ਹੁੰਦਾ ਵੈ ਕਿ ਅ, ਜੋ ਧੋਖਾਧੜੀ ਫਰੋਡ ਹੈ, ਜੋ ਉਹਨਾਂ ਦਾ ਸਿਸਟਮ ਚਾਲੂ ਹੋ ਜਾਂਦਾ ਵਾ, ਯਾਨੀ ਕਿ ਅ, ਜੋ ਐਕਟਿਵ ਹੋ ਜਾਂਦਾ ਵਾ ਉਹਨਾਂ ਦਾ ਸਿਸਟਮ, ਜਿਸ ਦੇ ਵਿੱਚ ਕਿ ਉਹ ਲੋਕਾਂ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੰਦੇ ਨੇ ਜੋ ਆਨਲਾਈਨ ਲੋਟਰੀ ਖਰੀਦਣ ਦੇ ਵਿੱਚ ਦਿਲਚਸਪੀ ਦਿਖਾਉਂਦੇ ਨੇ। ਅਜਿਹੇ ਲੋਕਾਂ ਨੂੰ ਇੱਕ ਨਕਲੀ ਲਾਟਰੀ ਬਣਾ ਕੇ ਭੇਜ ਦਿੱਤੀ ਜਾਂਦੀ ਹੈ। ਜਿਹੜੇ ਲੋਕ ਕਹਿੰਦੇ ਨੇ ਕਿ ਆਨਲਾਈਨ ਲੋਟਰੀ ਖਰੀਦਣਾ ਚਾਹੁੰਦੇ ਨੇ, ਉਹਨਾਂ ਨੂੰ ਇੱਕ ਨਕਲੀ ਲੋਟਰੀ WhatsApp ਦੇ ਉੱਤੇ ਬਣਾ ਕੇ ਭੇਜ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਕਿ ਅ, ਇੱਕ ਨਕਲੀ ਨੰਬਰ ਲਿਖਿਆ ਹੁੰਦਾ ਵਾ। ਔਰ ਅਜਿਹਾ ਹੀ ਹੁੰਦਾ ਵਾ, ਅ, ਜਦੋਂ ਨਤੀਜੇ ਆਉਂਦੇ ਨੇ ਤਾਂ ਨਤੀਜੇ ਵੀ ਉਹਨਾਂ ਨੂੰ WhatsApp ਕੀਤੇ ਜਾਂਦੇ ਨੇ, ਔਰ ਅ, ਜਦੋਂ ਵਿਅਕਤੀ ਨਤੀਜੇ ਦੇਖਦਾ ਵਾ ਤਾਂ ਉਸ ਨੂੰ ਦੱਸਿਆ ਜਾਂਦਾ ਵਾ ਕਿ ਉਸ ਦਾ ਪਹਿਲਾ ਇਨਾਮ ਲੱਗ ਗਿਆ ਵਾ। ਇਸ ਤੋਂ ਬਾਅਦ ਅੱਗੇ ਕੀ ਹੁੰਦਾ ਵੈ ਅ, ਕਿ ਉਸ ਵਿਅਕਤੀ ਨੂੰ ਝਾਂਸੇ ਦੇ ਵਿੱਚ ਫਸਾ ਲਿੱਤਾ ਜਾਂਦਾ ਵਾ, ਯਾਨੀ ਕਿ ਉਸ ਵਿਅਕਤੀ ਨੂੰ ਕਿਹਾ ਜਾਂਦਾ ਹੈ ਕਿ ਤੁਹਾਡਾ ਪਹਿਲਾ ਇਨਾਮ ਲੱਗ ਗਿਆ ਵਾ, ਜੇਕਰ ਇਨਾਮ ਦੀ ਰਾਸ਼ੀ ਆਪਣੇ ਖਾਤੇ ਦੇ ਵਿੱਚ ਟ੍ਰਾਂਸਫਰ ਕਰਨੀ ਚਾਹੁੰਦੇ ਹੋ ਤਾਂ ਪਹਿਲਾਂ ਪੰਜ ਹਜ਼ਾਰ, ਦਸ ਹਜ਼ਾਰ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਵੱਡੀ ਰਕਮ ਹੈ ਇਸ ਖਾਤੇ ਦੇ ਵਿੱਚ ਟ੍ਰਾਂਸਫਰ ਕੀਤੀ ਜਾਵੇ। ਸੋ ਇਸੇ ਤਰ੍ਹਾਂ ਇਹ ਠੱਗੀ ਦੀ ਸ਼ੁਰੂਆਤ ਹੋ ਜਾਂਦੀ ਹੈ। ਜਿਹੜੇ ਲੋਕ ਅ, ਜੋ ਇਨਾਮ ਦਾ ਨਾਮ ਸੁਣ ਕੇ ਖੁਸ਼ ਹੋ ਜਾਂਦੇ ਨੇ ਔਰ ਇਨਾਮ ਦੀ ਰਾਸ਼ੀ ਆਪਣੇ ਖਾਤੇ ਦੇ ਵਿੱਚ ਪਾਉਣ ਦੇ ਲਈ ਉਹਨਾਂ ਨੂੰ ਪੈਸੇ ਟ੍ਰਾਂਸਫਰ ਕਰ ਦਿੰਦੇ ਨੇ, ਅ, ਯਾਨੀ ਕਿ ਉਹਨਾਂ ਦੇ ਵੱਲੋਂ ਜੋ ਗੱਲ ਬਣਾਈ ਜਾਂਦੀ ਹੈ ਕਿ ਜੇਕਰ ਤੁਸੀਂ ਇਨਾਮ ਦੀ ਰਾਸ਼ੀ ਆਪਣੇ ਖਾਤੇ 'ਚ ਪਾਉਣਾ ਚਾਹੁੰਦੇ ਹੋ ਤਾਂ ਪਹਿਲਾਂ ਟੈਕਸ ਪੇ ਕਰੋ ਜਾਂ ਫਿਰ ਸਿਕਿਉਰਿਟੀ ਮਨੀ ਪੇ ਕਰੋ। ਵੱਖ-ਵੱਖ ਤਰ੍ਹਾਂ ਦੇ ਬਹਾਨੇ ਬਣਾਏ ਜਾਂਦੇ ਨੇ, ਇੱਕ ਨਕਲੀ ਰਿਜ਼ਲਟ ਦਿੱਤਾ ਜਾਂਦਾ ਵਾ, ਨਕਲੀ ਟਿਕਟ ਦਿੱਤੀ ਜਾਂਦੀ ਹੈ, ਜਿਸ ਦੇ ਉੱਤੇ ਕਿ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਜਾਂਦਾ ਹੈ ਕਿ ਉਹਨਾਂ ਦਾ ਪਹਿਲਾ ਇਨਾਮ ਨਿਕਲਿਆ ਜਾਂ ਦੂਸਰਾ ਜਾਂ ਤੀਸਰਾ, ਅ, ਯਾਨੀ ਕਿ ਵੱਖ-ਵੱਖ ਤਰ੍ਹਾਂ ਦੇ ਇਨਾਮ ਦਿੱਤੇ ਜਾਂਦੇ ਨੇ ਔਰ ਇੱਕ ਕਹਾਣੀ ਰਚ ਦਿੱਤੀ ਜਾਂਦੀ ਹੈ। ਇਸ ਦੌਰਾਨ ਜਿਹੜੇ ਵਿਅਕਤੀ ਹੈ ਜੋ ਕਿ ਪੈਸੇ ਦੀ ਲਾਲਚ ਦੇ ਵਿੱਚ ਆ ਕੇ, ਯਾਨੀ ਕਿ ਪਹਿਲੇ ਇਨਾਮ ਦੀ ਜਾਂ ਫਿਰ ਇਨਾਮ ਦੀ ਲਾਲਚ ਦੇ ਵਿੱਚ ਆ ਕੇ ਉਹਨਾਂ ਲੋਕਾਂ ਦੇ ਜੋ ਕਿ ਅ, ਝਾਂਸੇ ਦੇ ਵਿੱਚ ਫਸ ਜਾਂਦੇ ਨੇ, ਸੋ ਅਜਿਹੇ ਲੋਕ ਹੈ ਜੋ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ। ਜਦ ਤੁਸੀਂ ਉਹਨਾਂ ਦੇ ਖਾਤੇ 'ਚ ਪੈਸੇ ਟ੍ਰਾਂਸਫਰ ਕਰਦੇ ਹੋ ਤਾਂ ਉਹਨਾਂ ਦੇ ਵੱਲੋਂ ਤੁਹਾਨੂੰ ਬਲੌਕ ਕਰ ਦਿੱਤਾ ਜਾਂਦਾ ਹੈ, ਤੁਹਾਨੂੰ ਹਰ ਪਾਸਿਓਂ ਅ, ਜੋ ਕਿ ਇਰੇਜ਼ ਕਰ ਦਿੱਤਾ ਜਾਂਦਾ, ਯਾਨੀ ਕਿ ਤੁਹਾਡੇ ਨਾਲ ਉਹਨਾਂ ਦਾ ਸੰਪਰਕ ਟੁੱਟ ਜਾਂਦਾ ਵਾ ਔਰ ਉਸ ਤੋਂ ਬਾਅਦ ਤੁਹਾਡੇ ਪੈਸੇ ਹੈ ਜੋ ਉਹਨਾਂ ਦੇ ਖਾਤੇ ਦੇ ਵਿੱਚ ਖੁਦ ਹੀ ਚਲੇ ਜਾਂਦੇ ਨੇ। ਸੋ ਅਜਿਹੀਆਂ ਘਟਨਾਵਾਂ ਤੋਂ ਬਚਣ ਦੇ ਲਈ ਤੁਸੀਂ ਕਾਫੀ ਸੌਖਾ ਤਰੀਕਾ ਅਜ਼ਮਾ ਸਕਦੇ ਹੋ, ਯਾਨੀ ਕਿ ਆਨਲਾਈਨ ਲੋਟਰੀ ਨਾ ਖਰੀਦੋ। ਜੇਕਰ ਤੁਸੀਂ ਲੋਟਰੀ ਖਰੀਦਣੀ ਚਾਹੁੰਦੇ ਹੋ ਤਾਂ ਆਪਣੇ ਸੂਬੇ ਦੇ ਵਿੱਚ ਚੱਲ ਰਹੀ ਕੋਈ ਵੀ ਤਰ੍ਹਾਂ ਦੀ ਲੋਟਰੀ ਖਰੀਦ ਸਕਦੇ ਹੋ। ਦੂਸਰੇ ਸੂਬੇ ਦੀ ਲੋਟਰੀ ਖਰੀਦਣਾ ਚਾਹੁੰਦੇ ਹੋ ਤਾਂ ਤੁਹਾਨੂੰ ਖੁਦ ਜਾ ਕੇ ਹੀ ਖਰੀਦਣੀ ਪਵੇਗੀ। ਆਨਲਾਈਨ ਲੋਟਰੀ ਦੇ ਵਿੱਚ ਠੱਗੀ ਹੋਣ ਦੀ ਸੰਭਾਵਨਾ ਬੇਹੱਦ ਜ਼ਿਆਦਾ ਹੋ ਜਾਂਦੀ ਹੈ। ਇਸ ਕਰਕੇ ਜੇਕਰ ਤੁਸੀਂ ਲੋਟਰੀ ਖਰੀਦਣਾ ਪਸੰਦ ਕਰਦੇ ਹੋ ਤਾਂ ਖੁਦ ਜਾ ਕੇ ਲੋਟਰੀ ਖਰੀਦੋ ਔਰ ਲੋਟਰੀ ਦਾ ਇਨਾਮ ਉਦੋਂ ਤੱਕ ਹੀ ਦਿੱਤਾ ਜਾਂਦਾ ਵਾ ਜਦੋਂ ਤੱਕ ਲੋਟਰੀ ਦੀ ਟਿਕਟ ਤੁਹਾਡੇ ਹੱਥ ਦੇ ਵਿੱਚ ਹਾਰਡ ਕਾਪੀ ਨਾ ਹੋਵੇ, ਯਾਨੀ ਕਿ ਫੋਨ ਦੇ ਵਿੱਚ ਜੇਕਰ ਤੁਹਾਡੇ ਕੋਲ ਕਿਸੇ ਟਿਕਟ ਦੀ ਫੋਟੋ ਹੈ ਤਾਂ ਤੁਸੀਂ ਇਨਾਮ ਲਈ ਕਲੇਮ ਨਹੀਂ ਕਰ ਸਕਦੇ। ਜੇਕਰ ਤੁਸੀਂ ਕਲੇਮ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਹਾਰਡ ਕਾਪੀ ਹੋਣੀ ਬੇਹੱਦ ਜ਼ਰੂਰੀ ਹੈ। ਇਸ ਕਰਕੇ ਫਰਾਡ ਤੋਂ ਬਚਣਾ ਬੇਹੱਦ ਜ਼ਰੂਰੀ ਹੈ ਔਰ ਲਾਟਰੀ ਦੀ ਹਾਰਡ ਕਾਪੀ ਯਾਨੀ ਕਿ ਟਿਕਟ ਤੁਹਾਡੇ ਹੱਥ ਦੇ ਵਿੱਚ ਹੋਣੀ ਬੇਹੱਦ ਜ਼ਰੂਰੀ ਹੈ। ਸੋ ਇਸ ਕਰਕੇ ਫਰਾਡ ਤੋਂ ਬਚੋ ਤੇ ਆਨਲਾਈਨ ਵਿਕਰੀ ਟਿਕਟ ਜੋ ਨਾ ਖਰੀਦੋ, ਜਾ ਕੇ ਫਿਜ਼ੀਕਲ ਟਿਕਟ ਬਾਈ ਕਰਨ ਦੇ ਵਿੱਚ ਤੁਸੀਂ ਯਕੀਨ ਰੱਖੋ।